ਦੋਸਤੋ, ਲੋਕਾਂ ਦੇ ਦਿਲਾਂ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਉਮੀਦਵਾਰ ਵੱਲੋਂ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਹੈ, ਤਾਂ ਲੋਕਾਂ ਨੂੰ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਕਦੋਂ ਲੋਕ ਸਭਾ ਦੀਆਂ ਚੋਣਾਂ ਜਾਂ ਫਿਰ ਕੋਈ ਵੀ ਚੋਣਾਂ ਆਉਂਦੀਆਂ ਨੇ ਤਾਂ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਹੀ ਹੈ। ਤਾਂ ਇਹਨਾਂ ਚੋਣਾਂ ਦਾ ਲੋਕਾਂ ਨੂੰ ਇੰਤਜ਼ਾਰ ਸੀ ਕਿ ਚੋਣਾਂ ਆਉਣਗੀਆਂ ਤਾਂ ਫਿਰ ਅਸੀਂ ਆਪਣੇ ਜਿਹੜੇ ਦਿਲਾਂ ਦੇ ਵਿੱਚ ਗੁੱਸਾ ਹੈ ਉਹ ਕੱਢ ਸਕਾਂਗੇ, ਕਿਉਂਕਿ ਲੋਕਾਂ ਕੋਲ ਕੋਈ ਹੋਰ ਰਸਤਾ ਨਹੀਂ ਹੁੰਦਾ, ਸਿਰਫ ਤੇ ਸਿਰਫ ਆਪਣੀ ਵੋਟ ਦੇ ਰਾਹੀਂ ਲੋਕ ਆਪਣਾ ਗੁੱਸਾ ਕੱਢਦੇ ਨੇ। ਬੜੇ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਪਹਿਲਾਂ ਵੀ ਦੋ ਵਾਰ ਦੇ ਐਮਪੀ ਨੇ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ, ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਨੇ। ਤਾਂ ਜੇ ਗੱਲ ਅਸੀਂ ਬੀਜੇਪੀ ਦੀ ਕਰੀਏ ਤਾਂ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਐਂਬੈਸਡਰ ਵੀ ਰਹਿ ਚੁੱਕੇ ਨੇ। ਤਾਂ ਜੇ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਆਜ਼ਾਦ ਉਮੀਦਵਾਰਾਂ ਦੇ ਵਿੱਚੋਂ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਰੇਸ਼ਮ ਸਿੰਘ ਵੜੈਚ, ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਵਜੋਂ ਲੋਕਾਂ ਦੇ ਵਿੱਚ ਵਿਚਰਦੇ ਪਏ ਨੇ। ਤਾਂ ਤੁਹਾਨੂੰ ਦੱਸ ਦਈਏ, ਖਾਸਮ ਖਾਸ ਨੇ ਸੋਨੀਆ ਮਾਨ ਦੇ। ਸੋਨੀਆ ਮਾਨ ਜੀ ਸਾਡੇ ਨਾਲ ਮੌਜੂਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੇ? ਅੱਜ ਇੱਕ ਖਾਸ ਤਸਵੀਰ ਇਸ ਕਰਕੇ ਨਜ਼ਰ ਆ ਰਹੀ ਹੈ ਕਿ ਤੁਸੀਂ ਸੋਚਿਆ ਕਿ ਸਿਸਟਮ ਨੂੰ ਜੇ ਸੁਧਾਰਨਾ ਵਾ ਤੇ ਸਿਸਟਮ ਦੇ ਵਿੱਚ ਵੜਨਾ ਪਏਗਾ। ਤੁਸੀਂ ਨਹੀਂ ਵੜੇ, ਪਰ ਤੁਹਾਡੇ ਖਾਸਮ ਖਾਸ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਆਜ਼ਾਦ ਸੋਚ ਦੇ ਵਿੱਚ ਯੂਥ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜਾ ਆਪਣਾ ਯੂਥ ਹੈ ਨਾ, ਜ਼ਿਆਦਾਤਰ ਬਾਹਰ ਜਾ ਰਿਹਾ ਹੈ ਜਾਂ ਫਿਰ ਡਰੱਗਸ ਦੇ ਵਿੱਚ ਜਾ ਰਿਹਾ ਹੈ। ਬਹੁਤ ਘੱਟ ਲੋਕੀ ਹੁੰਦੇ ਆ ਜਿਹੜੇ ਪੋਲਿਟਿਕਸ ਦੇ ਵਿੱਚ ਆਉਂਦੇ ਆ। ਔਰ ਪੋਲਿਟਿਕਸ ਦੇ ਵਿੱਚ ਆਉਣ ਤੋਂ ਪਹਿਲਾਂ ਨਾ ਇਹਨਾਂ ਨੂੰ ਇਹ ਡਰ ਹੁੰਦਾ ਹੈ ਪੈਸਾ ਬੜਾ ਲੱਗਦਾ ਹੈ ਜੀ ਪੋਲਿਟਿਕਸ ਦੇ ਵਿੱਚ ਆਉਣ ਲੱਗਿਆਂ। ਪੈਸਾ ਕਾਹਦਾ ਲੱਗਣਾ ਹੈ? ਜਦੋਂ ਤੁਸੀਂ ਜਿਹੜੇ ਲੋਕੀ ਸੂਟ ਵੰਡਦੇ ਐ, ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਪੈਸਾ ਲੱਗਦਾ ਹੈ। ਨਾ ਅਸੀਂ ਕਰਪਸ਼ਨ ਕਰਨੀ ਹੈ, ਨਾ ਅਸੀਂ ਕਰਨ ਦਵਾਂਗੇ। ਮੈਂ ਕਿਵੇਂ ਫੜਾ ਸਕਦੀ ਹਾਂ? I am not in the system, ਮੈਂ ਇਸ ਪੋਲੀਟੀਕਲ ਦਾਇਰੇ ਦੇ ਪਾਵਰ ਦੇ ਵਿੱਚ ਨਹੀਂ ਹੈਗੀ, ਠੀਕ ਹੈ। ਮੈਂ ਕੋਸ਼ਿਸ਼ ਕੀਤੀ ਸੀ ਕਿ ਡਰੱਗਸ ਦੀਆਂ ਕਮੇਟੀਆਂ ਬਣਾਉਣ ਦੀ। ਮੈਂ ਡਰੱਗਸ ਦੀਆਂ ਕਮੇਟੀਆਂ ਪਿੰਡਾਂ ਦੇ ਵਿੱਚ ਬਣਾਈਆਂ।
ਜੀ।
ਕੀ ਹੋਇਆ ਐਂਡ ਆਫ ਦਾ ਡੇ? ਉਹਨਾਂ ਨੇ ਜਿਹੜੇ ਮੇਨ ਤਸਕਰ ਨੇ, ਜਿਹੜੇ ਅਸੀਂ ਪਿੰਡ ਦੇ ਵਿੱਚ ਵੇਚਦੇ ਸੀਗੇ, ਉਹ ਤੇ ਪੁੜੀਆਂ ਪੁੜੀਆਂ ਵੇਚਦੇ ਸੀਗੇ। ਜਿਹੜੇ ਮੇਨ ਤਸਕਰ ਸੀਗੇ, ਉਹਨਾਂ ਨੇ ਕਿਤੇ ਨਾ ਕਿਤੇ ਫੰਡਿੰਗ ਦਿੱਤੀ ਹੁੰਦੀ ਹੈ, ਕਦੀ ਕਿਸੇ ਮਿਨਿਸਟਰ ਨੂੰ ਦਿੱਤੀ ਹੁੰਦੀ ਹੈ, ਕਦੀ ਕਿਸੇ ਆਫੀਸਰ ਨੂੰ ਦਿੱਤੀ ਹੁੰਦੀ ਹੈ। ਉੱਥੋਂ ਤੱਕ ਸਾਨੂੰ ਪਹੁੰਚਣ ਹੀ ਨਹੀਂ ਦਿੰਦੇ। ਉਸ ਤੋਂ ਬਾਅਦ ਸਾਡਾ ਫੋਨ ਚੁੱਕਣਾ ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਕਹਿੰਦੇ, ਮੈਡਮ ਤੁਸੀਂ ਕਿਉਂ ਨਾਮ ਲੈ ਰਹੇ ਹੋ, ਤੁਸੀਂ ਇਹ ਕਿਉਂ ਕਰ ਰਹੇ ਹੋ? ਮੈਨੂੰ ਪਹਿਲਾਂ ਲੱਗਦਾ ਸੀਗਾ ਕਿ ਬੀਇੰਗ ਅ ਸੋਸ਼ਲ ਐਕਟਿਵਿਸਟ ਹੀ ਅਸੀਂ ਕੰਮ ਕਰ ਸਕਦੇ।
ਤੁਹਾਨੂੰ ਇਹ ਗੱਲ ਪ੍ਰਸ਼ਾਸਨ ਨੇ ਕਹੀ ਹੈ ਵੀ ਕਿਉਂ ਕਰਦੇ ਤੁਸੀਂ, ਕਿਉਂ ਅਗਾਂਹ ਚੱਲਦੇ ਜੀ?
ਕਹਿੰਦੇ ਕਿ ਮੈਡਮ ਜੀ ਤੁਸੀਂ ਐਵੇਂ ਸਿੱਧਾ ਨਾਮ ਨਾ ਲਓ, ਅਸੀਂ ਉਹਨਾਂ ਦੇ ਉੱਤੇ ਇਨਕੁਆਇਰੀ ਬਿਠਾਈ ਹੋਈ ਹੈ, ਜੇ ਉਹਨਾਂ ਨੂੰ ਤੁਸੀਂ ਨਾਮ ਲਓਗੇ ਉਹ ਅਵੇਅਰ ਹੋ ਜਾਣਗੇ। ਜਦ ਕਿ ਇਹ ਇੱਕ ਟੈਕਸ ਨੇ, ਟੈਕਟਿਕਸ ਨੇ, ਠੀਕ ਹੈ। ਸਾਨੂੰ ਇਹ ਲੱਗਦਾ ਸੀਗਾ ਕਿ ਪੋਲਿਟਿਕਸ 'ਚ ਨਹੀਂ ਆਉਣਾ, ਮੈਂ ਨਹੀਂ ਆ ਰਹੀ ਸੀਗੀ। ਚਲੋ ਹਜੇ ਵੀ ਮੈਂ ਕੋਈ ਪੋਲੀਟੀਕਲ ਪਾਰਟੀ ਜੁਆਇਨ ਨਹੀਂ ਕੀਤੀ।
ਜੀ।
ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤਾ ਸੀਗਾ, ਬਟ ਆਮ ਆਦਮੀ ਪਾਰਟੀ ਤੁਸੀਂ ਸੋਚੋ ਉਹੀ ਸਰੋਪੇ ਉਹਨਾਂ ਨੂੰ ਪਾਈ ਜਾਂਦੇ, ਉਹੀ ਸਰੋਪੇ ਉਹਨਾਂ ਨੂੰ ਪਾਈ ਜਾਂਦੇ, there is no difference.
ਹੂੰ ਹੂੰ
ਕਿਸੇ ਵੀ ਪਾਰਟੀ, ਆਜ਼ਾਦ ਜਿਹੜਾ ਬੰਦਾ ਆਜ਼ਾਦ ਸੋਚ ਦਾ ਮਾਲਕ ਹੁੰਦਾ ਹੈ ਨਾ, ਉਹ ਆਪਣੀ ਜਿਹੜੀ ਸੋਚ ਹੈ ਨਾ ਉਹਨੂੰ ਘੁੱਟ ਨਹੀਂ ਸਕਦਾ। ਜਿਵੇਂ ਕੁੰਵਰ ਵਿਜੇ ਪ੍ਰਤਾਪ ਨੂੰ ਤੁਸੀਂ ਸੁਣਦੇ ਹੋ, ਇੰਨੀ ਵਧੀਆ ਸੋਚ ਹੈ ਉਸ ਇਨਸਾਨ ਦੀ, ਇੰਨਾ ਵੈਲ ਐਜੂਕੇਟਿਡ ਪਰਸਨ ਹੈ। ਅੱਜ ਉਹਨੂੰ ਕਿਸੇ ਹੋਮ ਮਿਨਿਸਟਰੀ ਤੇ ਨਾ ਬਿਠਾਇਆ ਹੁੰਦਾ, ਜੇ ਬਿਠਾਇਆ ਹੁੰਦਾ ਅੱਜ ਕੋਈ ਡਰੱਗ ਮਾਫੀਆ ਨਾ ਫੜਿਆ ਹੁੰਦਾ। ਬਟ ਨਹੀਂ, ਇਹੋ ਜਿਹੇ ਬੰਦੇ ਨੂੰ ਪਾਵਰ ਨਹੀਂ ਦਿੰਦੇ, ਉਹਨੂੰ ਬੰਦੇ ਨੂੰ ਇੱਕ ਜਗ੍ਹਾ ਤੇ ਘੁੱਟ ਦਿੰਦੇ ਆ, ਠੀਕ ਹੈ।
ਹੂੰ
ਸੋ ਮੈਨੂੰ ਵੀ ਐਂ ਲੱਗਦਾ ਸੀਗਾ ਕਿ ਅੱਜ ਦੀ ਡੇਟ 'ਚ ਸਾਰੀਆਂ ਪਾਰਟੀਆਂ ਅਪਰੋਚ ਕਰਦੀਆਂ।
ਤੁਸੀਂ ਸਪੋਰਟ ਕਰਦੇ ਕੁੰਵਰ ਵਿਜੇ ਪ੍ਰਤਾਪ ਦੀ?
ਬਿਲਕੁਲ ਸਪੋਰਟ ਕਰਦੀ ਹਾਂ, ਮੈਂ ਉਹਨਾਂ ਦੇ ਹੱਕ 'ਚ ਹਾਂ। ਵੇਖੋ, ਸਤਪਾਲ ਬਿਮਲਾ ਡਾਂਗ ਜੀ ਦੇ ਨਾਲ ਮੇਰਾ ਬਚਪਨ ਬੀਤਿਆ, ਮੇਰੇ ਫਾਦਰ ਕਾਮਰੇਡ ਸੀਗੇ, ਠੀਕ ਹੈ। ਮੈਂ ਮੇਰੀ ਸੋਚ ਹੈ ਉਹ, ਠੀਕ ਹੈ, ਉਹ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਆ।
ਲੋਕੀ ਇਹ ਵੀ ਕਹਿੰਦੇ ਕਿ ਕਾਮਰੇਡ ਸੋਚ ਆ ਤੁਹਾਡੀ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਉਹਦੇ ਨਾਲ ਨਿਸ਼ਾਨੇ ਵੀ ਸਾਧੇ ਜਾਂਦੇ ਤੁਹਾਡੇ ਤੁਹਾਡੇ ਉੱਤੇ ਆ।
ਵੇਖੋ, ਮੇਰੀ ਗੱਲ ਸੁਣੋ, ਕਾਮਰੇਡ ਸੋਚ ਬਾਬਾ ਨਾਨਕ ਜੀ ਵਾਲੀ ਸੋਚ ਹੈ ਮੇਰੀ, ਕਿਰਤ ਕਰੋ ਵੰਡ ਕੇ ਛਕੋ। ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਸਮਾਜਵਾਦ ਜਿਹੜਾ ਹੈ ਉਹ ਸਿਰਜਣਾ ਚਾਹੀਦਾ ਹੈ, ਜੋ ਭਗਤ ਸਿੰਘ ਹੁਣਾਂ ਦੀ ਸੋਚ ਸੀਗੀ, ਪਰ ਮੈਨੂੰ ਲੱਗਦਾ ਅੱਜ ਉਹ ਹੈ ਨਹੀਂ, ਨਾ ਉਹ ਪੋਲਿਟਿਕਸ 'ਚ ਦਿਖਦਾ ਹੈ।
ਹੂੰ
ਇੱਥੇ ਸਾਰੇ ਆਪੋ ਆਪਣਾ ਘਰ ਭਰ ਰਹੇ ਨੇ, ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ, ਠੀਕ ਹੈ। ਇਨੋਸੈਂਟ ਲੋਕੀ ਆ, ਗੱਲਾਂ ਦੇ ਪਿੱਛੇ ਲੱਗ ਜਾਂਦੇ ਨੇ। ਅੱਜ ਤੁਸੀਂ ਇੱਥੋਂ ਰਮਦਾਸ ਜਾ ਕੇ ਦੇਖ ਲਓ, ਅੰਮ੍ਰਿਤਸਰ ਤੋਂ ਪੰਦਰਾਂ ਸਾਲ ਪਿੱਛੇ ਹੈ ਉੱਥੋਂ ਦੇ ਪਿੰਡ, ਕੋਈ ਡਿਵੈਲਪਮੈਂਟ ਨਹੀਂ ਹੈਗੀ, ਕੁਛ ਨਹੀਂ ਹੈਗਾ, ਔਰ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ ਹੈਗੀ।
ਹੂੰ
ਆਜ਼ਾਦ ਉਮੀਦਵਾਰ ਜਿਹੜੀ ਸੋਚ ਹੈ ਨਾ, ਉਹਨਾਂ ਨੂੰ ਵੋਟਾਂ ਪਾਓ। ਵੇਖੋ, ਲਹਿੰਦੇ ਪੰਜਾਬ ਦੇ ਵਿੱਚ ਅੱਜ ਆਜ਼ਾਦ ਜਿਤਾਤੇ, ਅਵੇਅਰ ਸੀਗੇ ਲੋਕੀ।
ਹੂੰ
ਅੱਜ ਸਾਡੇ ਇੱਥੇ ਹਜੇ ਵੀ ਲੋਕੀ ਧੜੇਬਾਜ਼ੀਆਂ ਦੇ ਵਿੱਚ ਲੱਗੇ ਹੋਏ ਆ। ਮੈਨੂੰ ਸਭ ਤੋਂ ਜ਼ਿਆਦਾ ਡਿਫਿਕਲਟੀ ਫੀਲ ਹੋਈ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਆਪਣਾ ਗੱਲ ਹੀ ਨਹੀਂ ਕਰ ਸਕਦੇ, ਕਿਵੇਂ ਗੱਲ ਕਰੋਗੇ?
ਹੂੰ ਹੂੰ
ਕੋਈ ਅਕਾਲੀ ਦਲ ਵੱਲ ਹੈ, ਕੋਈ ਆਮ ਆਦਮੀ ਪਾਰਟੀ ਵੱਲ ਹੈ, ਕੋਈ ਦੂਜੀ ਪਾਰਟੀ ਵੱਲ ਹੈ, ਤੁਸੀਂ ਕਿਵੇਂ ਕਿਸੇ ਪਿੰਡ ਦੇ ਸਰਪੰਚ ਨਾਲ ਗੱਲ ਕਰੋਗੇ?
ਹੂੰ ਹੂੰ
ਵੋਟਾਂ ਹੀ ਨਹੀਂ ਪਵਾਉਣਗੇ, ਤੁਹਾਡਾ ਬੂਥ ਹੀ ਨਹੀਂ ਲਾਣਗੇ। ਮੈਂ ਕਹਿੰਦੀ ਨਾ ਬੂਥ ਲਾਓ।
ਪਰ ਵੋਟ ਦੇ ਲੋਕਾਂ ਦਾ ਆਪਣਾ ਹੱਕ ਵਾ ਨਾ, ਜੇ ਸਰਪੰਚ ਦੇ ਕਹਿਣ ਦੇ ਉੱਤੇ ਜੇ ਵੋਟ ਪੈਣੀ ਆ ਤਾਂ ਫਿਰ ਹੱਕ ਤੇ ਲੋਕੀ ਇਸਤੇਮਾਲ ਕਰਦੇ ਨੇ ਪਏ ਆਪਣੇ।
ਵੇਖੋ, ਸਾਨੂੰ ਲੋਕਾਂ ਤੱਕ, ਵੇਖੋ, ਸਾਨੂੰ ਲੋਕਾਂ ਤੱਕ ਪਹੁੰਚਿਆ ਨਹੀਂ ਜਾਣ ਦਿੱਤਾ ਜਾਂਦਾ, ਪਿੰਡ ਦੇ ਵਿੱਚ ਬਹਾਨੇ ਜੇ ਬਣਾ ਦਿੱਤੇ ਜਾਂਦੇ ਨੇ।
ਹੂੰ
ਜਾਂ ਤੇ ਵੇਖੋ, ਮੇਰੀ ਗੱਲ ਸੁਣੋ, ਤੁਹਾਡਾ ਚੈਨਲ ਹੈ, ਤੁਹਾਡੇ ਚੈਨਲ ਦੇ ਮੀਡੀਅਮ ਦੇ ਮਾਧਿਅਮ ਦੇ ਅਕੋਰਡਿੰਗਲੀ ਮੈਂ ਇਹ ਗੱਲ ਰੱਖ ਰਹੀ ਹਾਂ ਕਿ ਰੇਸ਼ਮ ਨੂੰ ਵੋਟ ਪਾ ਦਿਓ, ਠੀਕ ਹੈ।
ਜੀ।
ਸਾਡੇ ਵਾਸਤੇ ਤੇ ਰੇਸ਼ਮ ਉਦੋਂ ਹੀ ਜਿੱਤਿਆ ਜਦੋਂ ਉਹਨਾਂ ਨੇ ਕਾਗਜ਼ ਭਰ ਦੇਣੇ ਆ, ਕਿਉਂਕਿ ਬਹੁਤ ਘੱਟ ਯੂਥ ਬੰਦਿਆਂ ਦੇ ਵਿੱਚ ਇਹ ਤਾਕਤ ਹੁੰਦੀ ਹੈ ਵੀ ਇਹਨਾਂ ਲੋਕਾਂ ਦੇ ਸਾਹਮਣੇ ਕਾਗਜ਼ ਭਰਨੇ।
ਹੂੰ ਹੂੰ
ਜ਼ਿਆਦਾਤਰ ਲੋਕੀ ਸੋਚਦੇ ਹਾਏ ਹਾਏ ਪੈਸੇ ਬੜੇ ਲੱਗਣੇ ਆ, ਅਸੀਂ ਕੀ ਕਰਾਂਗੇ। ਬਟ ਮੈਨੂੰ ਲੱਗਦਾ ਜਿੱਤ ਹਾਰ ਜਿਹੜੀ ਉਹ ਆਪਣੇ ਵਿੱਚ ਹੁੰਦੀ ਹੈ, ਤੁਹਾਡੀ ਸੋਚ ਚੰਗੀ ਹੋਣੀ ਚਾਹੀਦੀ ਹੈ ਚੰਗੇ ਸਮਾਜ ਨੂੰ ਸਿਰਜਣ ਦੀ, ਠੀਕ ਹੈ, ਉਹ ਹਰ ਇੱਕ ਬੰਦੇ ਦੀ ਨਹੀਂ ਹੁੰਦੀ।
ਹੂੰ ਹੂੰ
ਸੋ ਆਪਾਂ ਜਿਹੜੀ ਸੋਚ ਹੈ ਨਾ, ਅੱਜ ਮੈਨੂੰ ਦੱਸੋ ਮੈਨੂੰ ਕਿਹੜੀ ਪਾਰਟੀ ਦੀ ਆਫਰ ਨਹੀਂ ਸੀਗੀ? ਮੈਨੂੰ ਸਾਰੀਆਂ ਪਾਰਟੀਆਂ ਦੀ ਆਫਰ ਸੀਗੀ, ਸਾਰੀਆਂ ਜਿਹੜੀਆਂ ਮੌਜੂਦਾ ਪਾਰਟੀਆਂ ਆ ਸਾਰੀਆਂ ਦੀ ਆਫਰ ਸੀਗੀ।
ਹੂੰ ਕਿਹੜੀ ਕਿਹੜੀ ਪਾਰਟੀ ਦੀ ਆਫਰ ਸੀ? ਹੂੰ
ਮੈਨੂੰ ਪਿਛਲੀ ਵਾਰ ਟਿਕਟਾਂ ਵੀ ਆਫਰ ਸੀਗੀਆਂ, ਠੀਕ ਹੈ, ਬਟ ਮੈਂ ਅੱਜ ਕਿਉਂ ਖੜੀ ਹਾਂ ਇੱਥੇ ਰੇਸ਼ਮ ਦੇ?
ਪਰ ਲੋਕ ਕਮੈਂਟ ਵਿੱਚ ਇਹ ਕਿਉਂ ਕਹਿੰਦੇ ਵੇ ਕਿ ਕਿਸੇ ਪਾਰਟੀ ਨੇ ਆਫਰ ਨਹੀਂ ਦਿੱਤੀ ਤਾਂ ਕਰਕੇ ਆਜ਼ਾਦ ਖੜੇ ਕਰ ਦਿੱਤਾ ਆਪਣਾ ਕਿਸੇ ਸੱਜਣ?
ਵੇਖੋ, ਮੇਰੀ ਗੱਲ ਮੇਰੀ ਗੱਲ ਸੁਣੋ, ਮੈਂ ਨਹੀਂ ਖੜੇ ਕੀਤਾ ਰੇਸ਼ਮ ਨੂੰ, ਠੀਕ ਹੈ।
ਹੂੰ
ਮੈਨੂੰ ਆਮ ਆਦਮੀ ਪਾਰਟੀ ਵੱਲੋਂ ਪਿਛਲੀ ਵਾਰੀ ਵੀ ਟਿਕਟ ਆਫਰ ਸੀਗੀ, ਉਹ ਵੀ ਕਿਹਨੂੰ ਕਹਿੰਦੇ ਰਾਜਸਥਾਨ ਸੀ ਹਲਕੇ ਤੋਂ ਵੀ ਤੇ ਮੋਹਾਲੀ ਤੋਂ ਵੀ।
ਜੀ ਜੀ ਓਕੇ।
ਬੀਜੇਪੀ ਗਵਰਨਮੈਂਟ ਵੱਲੋਂ ਵੀ ਮੈਨੂੰ ਆਫਰ ਸੀਗੀ, ਅਕਾਲੀ ਦਲ ਵੱਲੋਂ ਵੀ ਆਫਰ ਸੀਗੀ, ਆਮ ਆਦਮੀ ਪਾਰਟੀ ਵੱਲੋਂ ਵੀ ਆਫਰ ਸੀਗੀ ਐਂਡ ਇਨਫੈਕਟ ਤੁਹਾਡੇ ਜਿਹੜੇ ਮੌਜੂਦਾ ਜਿਹੜੇ ਵੀ ਇਹ ਹੈਗੇ ਆ ਇਲੈਕਸ਼ਨ ਲੜ ਰਹੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਇਹਨਾਂ ਵਿੱਚੋਂ ਆਫਰ ਆਈ ਕਿ ਸਾਡਾ ਇਲੈਕਸ਼ਨ ਕੈਂਪੇਨ ਕਰ ਦਿਓ, ਤੁਹਾਨੂੰ ਪੈਸੇ ਦੇ ਦਿੰਨੇ ਆ।
ਹੂੰ ਜੀ। ਹੂੰ ਸਾਰਿਆਂ ਦਾ ਨਾਮ ਲੈ ਲੈਣਾ ਵੀ ਲੈ ਲਓ।
ਠੀਕ ਹੈ, ਨਹੀਂ, ਮੈਂ ਨਹੀਂ ਲੈਣਾ ਚਾਹੁੰਦੀ ਨਾ। Why will I can get into controversy? ਮੈਂ ਇੱਥੇ ਆ ਇੱਕ ਬੰਦੇ ਦੀ ਸਪੋਰਟ ਵਾਸਤੇ, ਠੀਕ ਹੈ?
ਜੀ ਜੀ।
ਜਿਹੜਾ ਬੰਦੇ ਦੇ ਕੋਲ ਨਾ ਪੋਲੀਟੀਕਲ ਬੈਕਗ੍ਰਾਉਂਡ ਹੈ, ਜਿਹੜੇ ਬੰਦੇ ਕੋਲ ਨਾ ਜ਼ਿਆਦਾ ਪੈਸਾ ਹੈ, ਬਟ ਸੋਚ ਹੈ ਚੰਗੀ, ਚੰਗੇ ਸਮਾਜ ਨੂੰ ਸਿਰਜਣ ਦੀ।
ਹੂੰ ਹੂੰ ਹੂੰ
ਔਰ ਮੈਨੂੰ ਲੱਗਦਾ ਹੈ ਜਦੋਂ ਦੇਸ਼ ਆਜ਼ਾਦ ਕਰਵਾਇਆ ਸੀਗਾ, ਭਗਤ ਸਿੰਘ ਹੋਣਾ ਕੋਲ ਵੀ ਇਹੀ ਸੋਚ ਹੀ ਸੀਗੀ ਵਿਚਾਰਿਆਂ ਕੋਲ, ਹੋਰ ਕੁਝ ਨਹੀਂ ਸੀਗਾ, ਠੀਕ ਹੈ?
ਹੂੰ ਹੂੰ ਹੂੰ।
ਔਰ ਇਹੀ ਸੋਚ ਜਿਹੜੀ ਉਹ ਜਾਗ ਲਾਉਂਦੀ ਹੈ ਯੂਥ ਦੇ ਵਿੱਚ, ਔਰ ਮੈਨੂੰ ਲੱਗਦਾ ਇਹੀ ਹੋਣੀ ਚਾਹੀਦੀ ਹੈ।
ਅੱਛਾ, ਕਿਸਾਨੀ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਵਧੇ ਸੀ ਤੁਸੀਂ, ਬੜਾ ਸਮਾਂ ਉੱਥੇ ਰਹੇ ਵੀ, ਹੱਕ ਦੀ ਲੜਾਈ ਲੜੀ ਵੀ, ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨਬਾਜ਼ੀ ਵੀ ਕੀਤੀ, ਸਰਕਾਰ ਨੂੰ ਤੁਸੀਂ ਆੜੇ ਹੱਥੀਂ ਵੀ ਲਿੱਤਾ, ਪਰ ਫਿਰ ਵੀ ਤੁਸੀਂ ਦੱਸਦੇ ਪਏ ਕਿ ਮੈਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ, ਤਾਂ ਕਿਸਾਨ ਤੁਹਾਡੇ ਨਾਲ ਨਹੀਂ ਹੈ? ਤਾਂ ਫਿਰ
it's not about ਕਿਸਾਨ ਨਾਲ ਨੇ। ਮੈਂ ਨਹੀਂ ਕਹਿ ਰਹੀ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਬਹੁਤ ਨੇ।
ਹੂੰ
ਕੋਈ ਕਾਂਗਰਸੀ ਹੈ, ਕੋਈ ਅਕਾਲੀ ਦਲੀ ਹੈ, ਕੋਈ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ ਹੈ। ਆਜ਼ਾਦ ਸੋਚ ਦੇ ਲੋਕੀ ਬਹੁਤ ਘੱਟ ਹੁੰਦੇ ਨੇ ਜਿਹੜੇ ਕਿ ਆਜ਼ਾਦ ਸੋਚ ਨੂੰ ਲੈ ਕੇ ਤੁਰਦੇ ਨੇ, ਠੀਕ ਹੈ?
ਹੂੰ ਹੂੰ ਜੀ।
ਹਰ ਇੱਕ ਬੰਦਾ ਆਪਣੀ ਕਾਰੋਬਾਰ ਨੂੰ ਲੈ ਕੇ ਸੋਚਦਾ ਆ।
ਹੂੰ ਹੂੰ
ਸਾਡੀ ਫਿਲਮ ਇੰਡਸਟਰੀ ਦੇ ਵਿੱਚ ਵੀ ਸਾਰੇ ਬੰਦੇ ਕਾਰੋਬਾਰ ਨੂੰ ਲੈ ਕੇ ਸੋਚਦੇ ਨੇ। ਅੱਜ ਸੋਨੀਆ ਮਾਨ ਫਿਲਮਾਂ ਕਿਉਂ ਨਹੀਂ ਕਰ ਰਹੀ? ਕਿੰਨਾ ਕਾਰੋਬਾਰ ਛੱਡ ਕੇ ਸਾਈਡ ਤੇ ਬੈਠੀ ਹੈ? ਕਿਉਂਕਿ ਉਹਨਾਂ ਦਾ ਬਿਜ਼ਨਸ ਕਿਤੇ ਨਾ ਕਿਤੇ ਕਾਰਪੋਰੇਟ ਕੰਪਨੀਆਂ ਦੇ ਨਾਲ ਜੁੜਿਆ ਹੋਇਆ ਆ।
ਹੂੰ ਹੂੰ
ਜਦੋਂ ਮੈਂ ਬੋਲੂੰਗੀ ਬੀਜੇਪੀ ਦੇ ਖਿਲਾਫ, ਕਿਤੇ ਨਾ ਕਿਤੇ ਬਿਜ਼ਨਸ ਅਫੈਕਟ ਹੋਊਗਾ ਉਹਨਾਂ ਦਾ ਕਿ ਨਹੀਂ ਹੋਊਗਾ?
ਹੂੰ
ਸੋ ਸਾਰੀਆਂ ਚੀਜ਼ਾਂ ਸੋਚ ਸਮਝ ਕੇ, ਕਈ ਲੋਕਾਂ ਨੇ ਕੰਮ ਲਏ ਹੁੰਦੇ ਆ, ਕਈ ਸਰਪੰਚ ਮੌਜੂਦਾ ਜਿਹੜੇ ਹੁੰਦੇ ਆ ਉਹ ਮੌਜੂਦਾ ਐਮਐਲਏ ਦੇ ਨਾਲ ਜੁੜੇ ਹੁੰਦੇ ਆ। ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਨੇ ਉਹ ਵੀ ਐਮਐਲਏਸ ਦੇ ਥਰੂ ਆਉਂਦੀਆਂ ਨੇ, ਠੀਕ ਹੈ?
ਹੂੰ
ਸੋ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਹਰ ਕੋਈ ਬੰਦਾ ਬੰਧਿਆ ਹੁੰਦਾ ਆ। ਉਹ ਵੱਖਰੀ ਗੱਲ ਹੈ, ਕੋਈ ਬੰਦਾ ਸਾਡੀ ਸੋਚ ਦੇ ਨਾਲ ਸਾਂਝ ਰੱਖਦਾ ਹੋਊਗਾ ਤੇ ਉਹ ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਵੋਟ ਪਾ ਦੂਗਾ, ਰਾਈਟ?
ਹੂੰ ਹੂੰ
ਬਟ ਮੈਂ ਇਹ ਕਹਿੰਦੀ ਆ ਵੀ ਇੱਕ ਆਜ਼ਾਦ ਕੈਂਡੀਡੇਟ ਵਾਸਤੇ ਵੈਰੀ ਡਿਫਿਕਲਟ, because ਇੱਕ ਤੇ ਚੋਣ ਨਿਸ਼ਾਨ ਹੀ ਨਹੀਂ ਮਿਲਦਾ ਛੇਤੀ। ਹੁਣ ਤੁਸੀਂ ਸੋਚੋ ਆ ਕਾਗਜ਼ ਭਰਨੇ ਆ, ਸੱਤ ਤੋਂ ਸ਼ੁਰੂ ਹੋ ਜਾਣੇ ਚੌਦਾਂ ਤਰੀਕ ਤੱਕ, ਚੋਣ ਨਿਸ਼ਾਨ ਕਦੋਂ ਮਿਲੂਗਾ? ਕਿੰਨੇ ਕੁ ਦਿਨ ਨਿਕਲ ਜਾਣਗੇ? ਹੁਣ ਅੱਜ ਤੇ ਚਲੋ ਮੈਂ ਰੇਸ਼ਮ ਦੇ ਨਾਲ ਹੈਗੀ ਆ, ਮੈਂ ਆਪਣੇ ਸੋਸ਼ਲ ਮੀਡੀਆ ਤੇ ਪਾ ਦੂੰਗੀ ਜਾਂ ਮੈਂ ਤੁਹਾਡੇ ਚੈਨਲ ਤੇ ਪਾ ਦੂੰਗੀ।
ਜੀ।
ਇਹੋ ਜਿਹੇ ਆਜ਼ਾਦ ਉਮੀਦਵਾਰ ਬਹੁਤ ਨੇ ਜਿਨ੍ਹਾਂ ਵਿਚਾਰਿਆਂ ਦੀ ਇੰਟਰਵਿਊ ਨਹੀਂ ਕੋਈ ਲੈਂਦਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਜਿਹੜੀਆਂ ਆਵਾਜ਼ਾਂ ਉੱਠਦੀਆਂ ਨੇ ਉਹ ਕਿਤੇ ਨਾ ਕਿਤੇ ਗਾਇਬ ਵੀ ਕਰ ਦਿੱਤੀਆਂ ਜਾਂਦੀਆਂ ਨੇ। ਬਟ ਮੈਂ ਇਹ ਗੱਲ ਕਹਿੰਦੀ ਆ, ਆਪਾਂ ਡਰਦੇ ਨਹੀਂ ਕਿਸੇ ਤੋਂ, ਅਸੀਂ ਅਕਾਲ ਪੁਰਖ ਤੋਂ ਡਰਦੇ ਹਾਂ ਬਸ। ਬਸ ਸਾਡੀ ਜਿਹੜੀ ਸੋਚ ਹੈ, ਅਸੀਂ ਇਸ ਸਮਾਜ ਦੇ ਉੱਤੇ ਜਾਗ ਲਾਉਂਦੇ ਰਵਾਂਗੇ, ਸੱਚ ਦਾ ਪਹਿਰਾ ਦਿੰਦੇ ਰਵਾਂਗੇ, ਸੱਚ ਦੇ ਲੋਕਾਂ ਨੂੰ ਆਪਾਂ ਸਪੋਰਟ ਕਰਦੇ ਰਵਾਂਗੇ। That's important. ਔਰ
ਅੱਛਾ, ਜਿਹੜੇ ਪੰਜਾਬੀ ਕਲਾਕਾਰ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਬੜੇ ਕਲਾਕਾਰ ਉਤਾਰੇ ਗਏ ਨੇ, ਅਸੀਂ ਇਹ ਵੀ ਕਹਿ ਸਕਦੇ ਜੇ ਪਿਛਲੀ ਵਾਰ ਦੀ ਗੱਲ ਕੀਤੀ ਜਾਏ ਤਾਂ ਸਨੀ ਦਿਓਲ ਤੱਕ ਉੱਥੇ ਪਹੁੰਚੇ ਸਨ ਵੱਡੇ ਕਲਾਕਾਰ ਸੀ, ਪਰ ਲੱਗਦਾ ਕਿ ਕਲਾਕਾਰ ਜਦੋਂ ਇਸ ਸਿਆਸਤ ਵਿੱਚ ਆ ਜਾਂਦਾ ਤਾਂ ਉਹਦੇ ਨਾਲ ਕੁਝ ਬਣ ਜਾਏਗਾ ਲੋਕਾਂ ਦਾ? ਕਲਾਕਾਰ ਵੈਸੇ ਨਹੀਂ ਕਿਸੇ ਨੂੰ ਜਲਦੀ ਮਿਲਿਆ ਜਾਂਦਾ। ਤਾਂ
ਵੇਖੋ, ਗੱਲ ਪਤਾ ਕੀ ਹੁੰਦੀ ਹੈ, ਸਨੀ ਦਿਓਲ ਦੇ ਨਾਲ ਤੁਸੀਂ ਸਾਰਿਆਂ ਨੂੰ ਕੰਪੇਅਰ ਨਹੀਂ ਕਰ ਸਕਦੇ। ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਅੱਜ ਮੈਂ ਕਲਾਕਾਰ ਹਾਂ, ਮੈਂ ਤੁਹਾਡੇ ਸਾਹਮਣੇ ਬੈਠੀ ਹਾਂ, ਠੀਕ ਹੈ? ਮੈਂ ਸਾਰੀਆਂ ਟਿਕਟਾਂ ਛੱਡ ਕੇ, ਸਾਰੇ ਕਾਰੋਬਾਰ ਛੱਡ ਕੇ ਇੱਕ ਆਜ਼ਾਦ ਉਮੀਦਵਾਰ ਵਿਚਾਰੇ ਦੀ ਸਪੋਰਟ ਕਰ ਰਹੀ ਹਾਂ ਜਿਹਦੀ ਚੰਗੀ ਸੋਚ ਹੈ, ਠੀਕ ਹੈ? ਮੈਂ ਤੇ ਕੋਈ ਸਿਕਿਉਰਿਟੀ ਲੈ ਕੇ ਨਹੀਂ ਬੈਠੀ ਤੁਹਾਡੇ ਸਾਹਮਣੇ, ਠੀਕ ਹੈ? ਸਾਰਾ ਕੁਝ ਛੱਡ ਕੇ ਬੈਠੀ ਹੈ ਨਾ। ਸਨੀ ਦਿਓਲ ਵਰਗੇ ਦੀ ਸੋਚ ਸੀਗੀ, ਉਹ ਬੰਬੇ ਆਇਆ ਸੀਗਾ, ਬੀਜੇਪੀ ਦੇ ਨਾਲ ਉਹਦੀ ਕੀ ਕੋਆਰਡੀਨੇਸ਼ਨ ਸੀਗੀ, ਕੀ ਨਹੀਂ ਸੀਗੀ, ਠੀਕ ਹੈ? ਸਾਡੀ ਉਹ ਕੋਆਰਡੀਨੇਸ਼ਨ ਨਹੀਂ ਹੈਗੀ, ਰਾਈਟ? ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ ਔਰ ਪੰਜਾਬ ਦੇ ਵਿੱਚ ਰਹਿੰਦੇ ਹਾਂ, ਰਾਈਟ? ਇਸ ਕਰਕੇ ਪਿੰਡਾਂ 'ਚ ਵੀ ਜਾਂਦੇ ਹਾਂ। ਕਿਸਾਨ ਅੰਦੋਲਨ 'ਚ ਇੱਕ ਸਾਲ ਰਹੇ, ਉੱਥੇ ਲੋਕਾਂ ਦੀਆਂ ਮਜਬੂਰੀਆਂ ਦੇਖੀਆਂ, ਸਾਰੀਆਂ ਚੀਜ਼ਾਂ ਦੇਖੀਆਂ। ਸਾਨੂੰ ਇਸ ਚੀਜ਼ਾਂ ਦਾ ਲਾਲਚ ਨਹੀਂ ਹੈਗਾ। ਦੂਜੀ ਗੱਲ, ਜੇ ਤੁਸੀਂ ਗੱਲੋਂ ਗੱਲ ਕਰੋ ਕਰਮਜੀਤ ਅਨਮੋਲ ਭਾਈ ਦੀ, ਕਰਮਜੀਤ ਅਨਮੋਲ ਭਾਈ ਦਾ ਅੱਜ ਕਰੋੜਾਂ ਦਾ ਬਿਜ਼ਨਸ ਚੱਲ ਰਿਹਾ ਸੀਗਾ, ਵਧੀਆ ਫਿਲਮਾਂ ਚੱਲ ਰਹੀਆਂ ਸੀਗੀਆਂ, ਸਾਰਾ ਕੁਝ ਚੱਲ ਰਿਹਾ ਸੀ। ਮੈਂ ਤੇ ਆਪ ਬਾਈ ਨੂੰ ਕਿਹਾ, ਗਾਲਾਂ ਖਾਣ ਵਾਸਤੇ ਆਏ ਹੋ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ? ਸਿੱਧੂ ਮੂਸੇਵਾਲੇ ਨੂੰ ਕਿਹੜੀ ਚੀਜ਼ ਦੀ ਕਮੀ ਸੀਗੀ? ਪੈਸੇ ਦੀ ਕਮੀ ਸੀਗੀ, ਫੇਮ ਦੀ ਕਮੀ ਸੀਗੀ, ਕਿਸੇ ਚੀਜ਼ ਦੀ ਕਮੀ ਨਹੀਂ ਸੀਗੀ ਨਾ। ਬਸ ਉਹ ਵੀ ਇੱਕ ਸਮਾਜ ਦੀ ਗੱਲ ਰੱਖਣ ਵਾਸਤੇ ਆਇਆ ਸੀਗਾ, ਬਟ ਲੋਕਾਂ ਨੇ ਕਦਰ ਨਹੀਂ ਪਾਈ। ਵੱਡੇ ਵੱਡੇ ਪੋਲੀਟੀਸ਼ੀਅਨਸ ਨੇ ਗੇਮ ਕਰਕੇ ਉਹਨੂੰ ਹਰਵਾਤਾ, ਠੀਕ ਹੈ? ਇਹ ਇਹ ਲੋਕਾਂ ਨੂੰ ਨਾ, ਆਪਣੇ ਲੋਕੀ ਬਹੁਤ ਇਮੋਸ਼ਨਲ ਨੇ, ਲਾਈ ਲੱਗ ਨੇ, ਛੇਤੀ ਨਹੀਂ ਸਮਝ ਸਕਦੇ ਕਿਸੇ ਲੋਕ।
ਅੱਛਾ, ਆਪਣੇ ਤੁਸੀਂ ਪਿੰਡ ਤੋਂ ਸ਼ੁਰੂ ਕੀਤਾ ਸੀ, ਇੱਕ ਜਿਹੜਾ ਨਸ਼ਾ ਛਡਾਊ ਇੱਕ ਸਿਸਟਮ ਸ਼ੁਰੂ ਕੀਤਾ ਸੀ ਕਿ ਜਿਹੜਾ ਨਸ਼ਾ ਵੇਚਦਾ ਉਹਨੂੰ ਫੜਦੇ ਪਏ ਆ। ਕਰੀਬ ਕਰੀਬ ਅੱਸੀ ਨੱਬੇ ਪਿੰਡ ਤੁਹਾਡੇ ਨਾਲ ਅਟੈਚ ਹੋ ਵੀ ਚੁੱਕੇ ਸੀ। ਕਿੰਨਾ ਕੁ ਰਿਸਪੌਂਸ ਉਸ ਗੱਲ ਨੂੰ ਲੈ ਕੇ ਤੁਹਾਨੂੰ ਮਿਲਦਾ ਪਿਆ?
ਵੇਖੋ, ਮੇਰੀ ਗੱਲ ਸੁਣੋ, ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਮੇਟੀਆਂ ਬਣਾਈਆਂ ਸੀਗੀਆਂ ਪਿੰਡਾਂ ਦੇ ਵਿੱਚ ਡਰੱਗਸ ਦੀਆਂ, ਔਰ ਫਿਰ ਕੀ ਹੋਇਆ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਬਣਾ ਕੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸੀਗੇ ਉਹਨਾਂ ਨੂੰ ਸਵਾਮੀ ਵਿਵੇਕਾਨੰਦ ਇੱਥੇ ਜਮ੍ਹਾਂ ਵੀ ਕਰਵਾਇਆ ਸੀਗਾ ਗਵਰਨਮੈਂਟ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਸੀਗੇ ਉਹਨਾਂ ਨੂੰ ਤੇ ਅਸੀਂ ਫੜ ਲਿਆ, ਪਰ ਜਿਹੜੇ ਉਹਨਾਂ ਨੂੰ ਸਪਲਾਈ ਕਰਦੇ ਸੀਗੇ ਵੱਡੇ ਤਸਕਰ, ਮੈਂ ਸ਼ੁਰੂਆਤ 'ਚ ਇਹੀ ਗੱਲ ਕੀਤੀ ਸੀਗੀ, ਉਹਨਾਂ ਨੂੰ ਕਿਵੇਂ ਫੜਿਆ ਜਾਊਗਾ ਯਾਰ? ਉਹ ਫੰਡਿੰਗ ਦੇ ਦਿੰਦੇ ਆ, ਜਿਹੜੀ ਸਰਕਾਰ ਆਂਦੀ ਉਹਦਾ ਸਰੋਪਾ ਪਾ ਕੇ ਫੰਡਿੰਗ ਦੇ ਦਿੰਦੇ, ਕਿਵੇਂ ਫੜਾਂਗੇ ਆਪਾਂ?
ਤੇ ਫਿਰ ਹੱਲ ਕਿਸ ਤਰ੍ਹਾਂ ਹੋਏਗਾ?
ਹੱਲ ਤਦ ਹੀ ਹੋਏਗਾ ਜੇ ਤੁਸੀਂ ਆਪਣੇ ਆਪ ਦੇ ਵਿੱਚ ਆਪਣੇ ਜ਼ਮੀਰ ਜਗਾਓਗੇ, ਆਜ਼ਾਦ ਬੰਦਿਆਂ ਨੂੰ ਲੈ ਕੇ ਆਓਗੇ। ਜੇ ਰੇਸ਼ਮ ਨਹੀਂ ਕੰਮ ਕਰਦਾ, ਰੇਸ਼ਮ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛੋ, ਤੂੰ ਕੰਮ ਨਹੀਂ ਕੀਤਾ, ਇਹਨੂੰ ਹਟਾਓ ਤੇ ਦੂਜੇ ਨੂੰ ਲੈ ਕੇ ਆਓ। ਤਦ
ਕੁਰਸੀ ਮਿਲਣ ਤੋਂ ਬਾਅਦ ਤੇ ਅੱਖਾਂ 'ਚ ਅੱਖਾਂ ਪੈਂਦੀਆਂ ਨਹੀਂ, ਲਾਗੇ ਨਹੀਂ ਲੱਗਣ ਦਿੰਦਾ ਕੋਈ।
ਉਹੀ ਤੇ ਗੱਲ ਹੈ ਨਾ, ਪੈਣੀਆਂ ਚਾਹੀਦੀਆਂ ਨੇ। ਮੈਂ ਤੁਹਾਨੂੰ ਕੀ ਕਿਹਾ, ਰੇਸ਼ਮ ਨੂੰ ਵੋਟਾਂ ਪੈਣ ਨਾ ਪੈਣ ਇਹ ਵੱਖਰੀ ਗੱਲ ਹੈ। ਰੇਸ਼ਮ ਨੇ ਜਿੱਦਣ ਕਾਗਜ਼ ਭਰਤੇ ਹੈ ਨਾ, ਉਦਣ ਹੀ ਉਹ ਜਿੱਤ ਗਿਆ, ਕਿਉਂਕਿ ਉਹਨੇ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਪੁੱਛਣਾ ਜ਼ਰੂਰੀ ਸਮਝਿਆ, because they are public servants. ਉਹਨਾਂ ਨੂੰ ਪੇ ਮਿਲਦੀ ਆ, ਉਹਨਾਂ ਕੋਲ ਘਰ ਹੁੰਦਾ ਆ, ਉਹਨਾਂ ਕੋਲ ਗੱਡੀ ਹੁੰਦੀ ਆ, ਉਹਨਾਂ ਦੇ ਆਪਾਂ ਕਿਉਂ ਗੋਡੀ ਹੱਥ ਲਾਈਏ ਬਈ? ਵੀ ਆਪਾਂ ਆਪਣੀ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਆ, ਸੋ ਸਾਡਾ ਸਾਡਾ ਹੱਕ ਬਣਦਾ ਉਹਨਾਂ ਨੂੰ ਕੁਐਸਚਨ ਕਰਨ ਦਾ ਕਿ ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ। ਜਿੱਦਣ ਇਹ ਅਵੇਅਰਨੈਸ ਆ ਜੂਗੀ ਨਾ, ਉਦਣ ਸਭ ਕੁਝ ਠੀਕ ਹੋ ਜੂਗਾ। ਸਤਾਈਆਂ ਸਾਲਾਂ ਦਾ ਮੁੰਡਾ ਹੈ, ਕਿਤਾਬਾਂ ਪੜ੍ਹਦਾ ਹੈ, ਲਿਖਦਾ ਹੈ, ਵਧੀਆ ਬੋਲਦਾ ਹੈ, ਠੀਕ ਹੈ? ਅੱਜ ਦੀ ਇਸ ਏਜ ਦੇ ਬੱਚੇ ਬਾਹਰ ਗਏ ਹੋਏ ਆ, ਇਸ ਏਜ ਦੇ ਬੱਚੇ ਡਰੱਗਸ 'ਚ ਜਾ ਰਹੇ ਆ, ਆਪਣਾ ਕਰੀਅਰ ਵੇਖ ਰਹੇ ਆ। ਬਹੁਤ ਘੱਟ ਬੱਚੇ ਹੁੰਦੇ ਆ ਜਿਹੜੇ ਸਮਾਜ ਵਾਸਤੇ ਆਵਾਜ਼ ਚੁੱਕਣ ਵਾਸਤੇ ਅੱਗੇ ਆਉਂਦੇ ਆ।
ਹੂੰ
ਸੋ ਇਸ ਕਰਕੇ ਆਪਾਂ ਨੂੰ ਇਹੋ ਜਿਹੇ ਹੀਰਿਆਂ ਦੀ ਪਹਿਚਾਣ ਕਰਨੀ ਚਾਹੀਦੀ ਹੈ। ਮੈਂ ਕਹਿੰਦੀ ਹਾਂ ਰੇਸ਼ਮ ਨੂੰ ਇੱਕ ਵਾਰੀ ਮੌਕਾ ਦਿਓ, ਠੀਕ ਹੈ? ਜੇ ਤੁਹਾਡੇ ਪਾਰਲੀਮੈਂਟ 'ਚ ਮੁੱਦੇ ਰੱਖਦਾ ਹੈ, ਠੀਕ ਹੈ। ਜੇ ਨਹੀਂ ਰੱਖਦਾ, ਅਗਲੀ ਵਾਰੀ ਰੇਸ਼ਮ ਵਰਗੇ ਦੋ ਤਿੰਨ ਮੇਰੇ ਭਰਾ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਪੁੱਛਣ, ਭਰਾ ਤੂੰ ਸਾਡੇ ਨਾਲ ਇਹ ਗੱਲ ਕੀਤੀ ਸੀ ਕਿ ਨਹੀਂ ਕੀਤਾ ਨਾ, ਦੂਜੇ ਨੂੰ ਲੈ ਕੇ ਆਓ।
ਹੂੰ ਅੱਛਾ, ਨਾਰਕੋ ਟੈਸਟ ਦੀ ਜਾਂ ਡੋਪ ਟੈਸਟ ਦੀ ਗੱਲ ਜ਼ਿਆਦਾਤਰ ਕਰਨ ਲੱਗ ਪਏ ਬਹੁਤ ਜਾਣੇ, ਲੱਗਦਾ ਤੁਹਾਨੂੰ ਕਿ ਹੋਣਾ ਚਾਹੀਦਾ ਹਰ ਇੱਕ ਦਾ?
ਆਬਵੀਅਸਲੀ ਹੋਣਾ ਚਾਹੀਦਾ। ਮੈਂ ਕਹਿੰਦੀ ਜਿੰਨੇ ਵੀ ਕਾਗਜ਼ ਭਰਦੇ ਪਏ ਨਾ, ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਅੱਧਿਆਂ ਨੇ ਤੇ ਕਾਗਜ਼ ਨਹੀਂ ਭਰਨ ਆਉਣੇ, ਕਿਉਂਕਿ ਇਹ ਸਾਰੇ ਹੀ ਨਸ਼ੇ ਕਰਦੇ ਆ।
ਹੂੰ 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 ਅੱਛਾ, ਸਭ ਤੋਂ ਮੇਰੇ ਇੱਕ ਦੋ ਸਵਾਲ ਰਹਿ ਗਏ ਨੇ। ਸਭ ਤੋਂ ਪਹਿਲਾ ਕੰਮ ਕੀ ਹੋਏਗਾ ਜਿੱਤਣ ਤੋਂ ਬਾਅਦ ਰੇਸ਼ਮ ਜੀ ਦਾ?
ਵੇਖੋ, ਰੇਸ਼ਮ ਜੀ ਦਾ ਸਭ ਤੋਂ ਵੱਡਾ ਜਿਹੜਾ ਅਸੀਂ ਗੱਲ ਕਰਦੇ ਹਾਂ, ਇੱਕ ਤੇ ਅਸੀਂ ਚਾਹੁੰਦੇ ਹਾਂ ਬਾਘਾ ਬਾਰਡਰ ਤੋਂ ਜਿਹੜਾ ਟ੍ਰੇਡ ਸ਼ੁਰੂ ਹੋਣਾ ਚਾਹੀਦਾ ਆ, ਠੀਕ ਹੈ?
ਜੀ।
ਉਹ ਬੜਾ ਇੰਪੋਰਟੈਂਟ ਹੈ। ਵੇਖੋ, ਅਡਾਨੀ ਕਰ ਰਹੇ ਆ ਨਾ ਉੱਥੇ ਟ੍ਰੇਡ, ਇਹਨਾਂ ਦੀ ਬੀਜੇਪੀ ਗਵਰਨਮੈਂਟ ਉੱਥੇ ਟ੍ਰੇਡ ਕਰ ਰਹੀ ਹੈ, ਇੱਥੇ ਟ੍ਰੇਡ ਨਹੀਂ ਹੋ ਰਿਹਾ, ਇੱਥੇ ਰੋਜ਼ਗਾਰ ਮਿਲੂਗਾ।
ਹੂੰ ਹੂੰ ਹੂੰ
ਇੱਕ ਅਸੀਂ ਨਾਲਾ ਜਿਹੜਾ ਸਾਡਾ ਗੰਦਾ ਨਾਲਾ ਹੈ, ਉਹ ਅਸੀਂ ਥੱਲੇ ਪੱਕਾ ਕਰਾਉਣਾ ਚਾਹੁੰਦੇ ਹਾਂ, ਵੈਰੀ ਇੰਪੋਰਟੈਂਟ, ਕਿਉਂਕਿ ਉਹ ਗੰਦੇ ਨਾਲੇ ਦਾ ਜਿਹੜਾ ਥੱਲੇ ਜਿਹੜੀ ਡੂੰਘਾਈ 'ਚ ਜਾ ਕੇ ਕਿੰਨੇ ਪਿੰਡਾਂ ਤੱਕ ਜਾ ਚੁੱਕਿਆ, ਉਹਦੇ ਨਾਲ ਕੈਂਸਰ ਹੋ ਰਹੀ ਹੈ।
ਹੂੰ
ਜਿਵੇਂ ਸ਼ੂਗਰ ਘਰ ਘਰ ਸੀਗੀ, ਐਵੇਂ ਹੀ ਕੈਂਸਰ ਘਰ ਘਰ ਹੈ ਅੱਜ ਦੀ ਡੇਟ ਦੇ ਵਿੱਚ।
ਹੂੰ
ਸੋ ਸਾਨੂੰ ਜਿਹੜਾ ਗੰਦਾ ਨਾਲਾ ਪੱਕਾ ਕਰਾਉਣ ਦੀ ਬਹੁਤ ਜ਼ਿਆਦਾ ਇੰਪੋਰਟੈਂਟ ਲੋੜ ਹੈ, ਕਿਉਂਕਿ ਖੰਨਾ ਪੇਪਰ ਮਿਲ ਤੋਂ ਕਿੰਨਾ ਕੈਮੀਕਲ ਜਾਂਦਾ ਹੈ, ਉਹ ਗੰਦੇ ਨਾਲੇ ਦੇ ਵਿੱਚ ਜਾਂਦਾ ਹੈ, ਠੀਕ ਹੈ?
ਹੂੰ
ਸਾਡੇ ਅੰਮ੍ਰਿਤਸਰ ਦੇ ਵਿੱਚ ਡੰਪ ਹੈ ਐਡਾ ਵੱਡਾ ਕੂੜੇ ਦਾ, ਉਹਦੇ ਘਰ ਦੇ ਸਾਹਮਣੇ ਜਿੰਨੇ ਘਰ ਹੈ ਵਿਚਾਰਿਆਂ ਦੇ, ਉਹ ਜਦੋਂ ਅੱਗ ਲਾਉਂਦੇ ਆ, ਗੰਦਾ ਪੋਲਿਊਸ਼ਨ ਉਹਨਾਂ ਦੀਆਂ ਬਾਰੀਆਂ 'ਚ ਉਹਨਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ।
ਇਹ ਤੁਹਾਡੀ ਸੋਚ ਹੈ ਕਿ ਆਹ ਸਾਰਾ ਕੁਝ ਸਹੀ ਕਰਾਵਾਂਗਾ ਕਿ ਰੇਸ਼ਮ ਜੀ ਦੀ?
ਸਾਡੀ ਮੇਰੀ ਵੀ ਸੋਚ ਹੈ, ਉਹਦੀ ਵੀ ਸੋਚ ਹੈ।
ਤੇ ਜੇ ਬਦਲ ਗਈ ਦੋਨਾਂ ਦੀ ਸੋਚ ਤੇ?
ਮੇਰੀ ਤੇ ਹਜੇ ਨਹੀਂ ਬਦਲੀ, ਮੈਂ ਤੇ ਨਾ ਨਹੀਂ, ਉਹਦੀ ਨਹੀਂ ਬਦਲ ਸਕਦੀ।
ਰੇਸ਼ਮ ਜੀ ਦੀ
ਵੇਖੋ ਨਾ ਅਸੀਂ ਪਾਰਟੀਆਂ ਦੇ ਸਾਹਮਣੇ ਵਿਕੇ ਹਾਂ, ਠੀਕ ਹੈ?
ਜੀ।
ਜੇ ਮੇਰੀ ਬਦਲਣੀ ਹੁੰਦੀ ਤੇ ਮੈਂ ਐਮਐਲਏ ਮਿਨਿਸਟਰ ਤੁਹਾਡੇ ਸਾਹਮਣੇ ਬੈਠੀ ਹੁੰਦੀ।
ਹੂੰ ਫਿਰ ਤੀ ਬਹਿਣਾ ਨਹੀਂ ਸੀ ਸਾਡੇ ਸਾਹਮਣੇ, ਕਿਉਂਕਿ ਐਮਐਲਏ ਮਿਨਿਸਟਰ ਹੋ ਜਾਣਾ ਸੀ।
ਨਹੀਂ, ਮੈਂ ਨਹੀਂ ਨਹੀਂ ਮੇਰੀ ਗੱਲ ਸੁਣੋ, ਇਹ ਸੋਚ ਨਹੀਂ ਹੈਗੀ।
ਜੀ
ਮੇਰੇ ਫਾਦਰ ਸਰਦਾਰ ਬਲਦੇਵ ਸਿੰਘ ਮਾਨ,
ਜੀ
ਅੱਜ ਤੋਂ ਛਿਆਸੀ ਚ ਉਹਨਾਂ ਦੀ ਡੈਥ ਹੋ ਗਈ ਸੀਗੀ, ਠੀਕ ਹੈ?
ਹੂੰ ਹੂੰ
ਵੈਲ ਐਜੂਕੇਟਿਡ ਸੀਗੇ, ਪੀਐਚਡੀ ਕੀਤੀ ਸੀਗੀ, ਉਹਨਾਂ ਨੂੰ ਪ੍ਰੋਫੈਸਰ ਦੀ ਜੌਬ ਵੀ ਆਫਰ ਹੁੰਦੀ ਸੀਗੀ, ਠੀਕ ਹੈ?
ਜੀ ਜੀ ਹੂੰ
ਬਟ ਉਹ ਹਵਾ ਦੇ ਅਗੇਂਸਟ ਚੱਲੇ, ਲੋਕਾਂ ਦੀ ਗੱਲ ਰੱਖੀ, ਹਰਾਵਲ ਦਸਤਾ ਮੈਗਜ਼ੀਨ ਕੱਢਦੇ ਰਹੇ, ਲੋਕਾਂ ਦੇ ਹੱਕ 'ਚ ਲੋਕ ਲਹਿਰ ਦੇ ਵਿੱਚ ਰਹੇ, ਠੀਕ ਹੈ?
ਹੂੰ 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 ਜੀ
ਉਹਨਾਂ ਨੂੰ ਵੀ ਬੜੀਆਂ ਪਾਰਟੀਆਂ ਨੇ ਆਫਰਾਂ ਕੀਤੀਆਂ ਵੀ ਸਾਨੂੰ ਟਿਕਟ ਦਿੰਨੇ ਆ, ਮਿਨਿਸਟਰ ਬਣਾ ਦਿੰਨੇ ਆ, ਇਹ ਕਰ ਦਿੰਨੇ ਆ। ਇਹ ਮੈਟਰ ਕਰਦਾ ਵੀ ਤੁਹਾਡੀ ਕਿਹੜੀ ਸੋਚ ਹੈ, ਤੁਹਾਡੀ ਕਿਹੜੀ ਪਾਰਟੀ ਦੇ ਨਾਲ ਜੁੜ ਰਹੇ ਹੋ, ਉਹਨਾਂ ਦਾ ਏਜੰਡਾ ਕੀ ਹੈ, ਠੀਕ ਹੈ?
ਹੂੰ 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 ਬਿਲਕੁਲ।
ਅੱਜ ਜਿਹੜੀ ਅਸੀਂ ਗੱਲ ਰੱਖ ਰਹੇ ਹਾਂ ਤੁਹਾਡੇ ਅੱਗੇ, ਤੁਹਾਨੂੰ ਕੀ ਲੱਗਦਾ ਮੈਨੂੰ ਕੋਈ ਪਰਸਨਲ ਕੰਮ ਪੈਂਦਾ ਕਿਸੇ ਪਾਰਟੀ ਦੇ ਨਾਲ? ਮੈਨੂੰ ਕੋਈ ਪਰਸਨਲ ਕੰਮ ਪੈਂਦਾ ਕਿਸੇ ਦੇ ਨਾਲ? ਨਹੀਂ, ਲੋਕਾਂ ਦੇ ਕੰਮ ਪੈਂਦੇ ਆ। ਔਰ ਮੈਨੂੰ ਲੱਗਦਾ ਕਿ ਅੱਜ ਦੀ ਡੇਟ 'ਚ ਸੋਨੀਆ ਮਾਨ, ਜੇ ਮੈਂ ਕਲਾਕਾਰ ਹਾਂ ਤੇ ਮੈਂ ਇਕੱਲੀ ਪੰਜਾਬ 'ਚ ਨਹੀਂ ਆ, ਮੈਂ ਸਾਊਥ ਦੀਆਂ ਫਿਲਮਾਂ ਵੀ ਕੀਤੀਆਂ ਨੇ, ਮੈਂ ਹਰਿਆਣੇ 'ਚ ਵੀ ਜਾਂਦੀ ਹਾਂ, ਰਾਜਸਥਾਨ 'ਚ ਵੀ ਜਾਂਦੀ ਹਾਂ, ਸਾਰੇ ਕਿਤੇ ਜਾਂਦੀ ਹਾਂ, ਐਂਡ ਸਾਰੇ ਬਹੁਤ ਰਿਸਪੈਕਟ ਕਰਦੇ ਆ ਔਰ ਕੰਮ ਵੀ ਕਰਦੇ ਆ ਲੋਕਾਂ ਦੇ, ਠੀਕ ਹੈ?
ਹੂੰ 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 ਬਿਲਕੁਲ।
ਮੈਨੂੰ ਨਹੀਂ ਲੱਗਦਾ ਵੀ ਇੱਕ ਐਮਪੀ ਬਣ ਕੇ ਐਮਪੀ ਬਣ ਕੇ ਸਿਰਫ ਇਹ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਲੋਕਾਂ ਦੀ ਸੋਚ ਨੂੰ ਰੱਖ ਸਕਦੇ ਹੋ, ਵਿਚ is really important.
ਉਹ ਜ਼ਰੂਰੀ ਹੈ। ਔਰ ਸਾਡੇ ਮੌਜੂਦਾ ਐਮਪੀ ਪਿਛਲੇ ਸੱਤ ਸਾਲ ਤੋਂ ਉਹਨਾਂ ਨੇ ਕੱਖ ਨਹੀਂ ਕੀਤਾ ਸਾਡੇ ਅੰਮ੍ਰਿਤਸਰ ਵਾਸਤੇ, ਨਾ ਕੋਈ ਗੱਲ ਰੱਖੀ ਹੈ, ਨਾ ਕੁਝ ਕੀਤਾ ਹੈ। ਠੀਕ ਹੈ, ਇਹ ਸੱਚ ਹੈ। ਔਰ ਦੂਜੇ ਜਿਹੜੇ ਬਣ ਜਾ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਵੀ ਕੋਈ ਗੱਲ ਕਰਨੀ ਹੈ।
ਚਲੋ ਦੇਖਦੇ ਹਾਂ ਕਿ ਲੋਕ ਹੁਣ ਕੀ ਤੈਅ ਕਰਦੇ ਨੇ, ਕਿਉਂਕਿ ਆਪਣੇ ਆਪਣੇ ਦਲੀਲਾਂ ਹਰ ਕੋਈ ਰੱਖਦਾ ਪਿਆ, ਆਪਣੇ ਆਪਣੇ ਕੀਤੇ ਕੰਮ ਜਾਂ ਫਿਰ ਆਉਣ ਵਾਲੇ ਸਮੇਂ ਵਿੱਚ ਕਿਹੜੇ ਕੰਮ ਕੀਤੇ ਜਾਣਗੇ, ਇਹ ਗੱਲ ਹਰ ਕੋਈ ਲੋਕਾਂ ਦੇ ਵਿੱਚ ਰੱਖਦਾ ਪਿਆ। ਪਰ ਸਮਾਂ ਦੱਸੇਗਾ ਕਿ ਲੋਕ ਚਾਹੁੰਦੇ ਕੀ ਨੇ ਜਦੋਂ ਵੋਟਾਂ ਪਾਉਣ ਵਾਸਤੇ ਲੋਕ ਬੂਥਾਂ ਉੱਤੇ ਪਹੁੰਚਣਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।